ਲਓ ਜੀ, ਆਪਣਾ ਨਿੰਬੂ ਵਾਲਾ ਅਚਾਰ ਤਿਆਰ ਬਰ ਤਿਆਰ। ਬੇਬੇ ਤੇ ਨਾਨੀ ਦੇ ਹੱਥਾਂ ਦਾ ਸਪੈਸ਼ਲ ਆਪਣਾ ਨਿੰਬੂ ਦਾ ਅਚਾਰ ਰੈਡੀ ਹੋ ਰਿਹਾ ਜੇ।
ਭਾਗ ਧੰਨ ਭਾਗ ਭੈਣੇ ਜੀ ਆਏ ਨੂੰ, ਘਰਦਿਆਂ ਨੂੰ ਦੇਵੀਂ ਨਾ ਜਵਾਬ।
ਇੱਧਰ ਕਹਿੰਦੇ ਜੱਫੀਆਂ ਪੈ ਚੁੱਕੀਆਂ।
ਪੀੜ ਪੀੜ ਹੁੰਦੀ ਆ।
ਤੈਨੂੰ ਨਿੰਬੂ ਖਵਾਉਨੇ ਆ, ਸਕੰਜਵੀ ਬਣਾ ਕੇ ਪਿਆਉਨੇ ਆ, ਤੇਰੇ ਕਾਤੇ ਹੁੰਦੀ ਆ। ਮੇਰੀ ਉੱਠੀ ਕਲੇਜੇ ਪੀੜ।
ਔਰਤ ਹੋਵੇਂ ਮੇਰੀ ਕਰ ਦਿਆਂ ਗੱਜ ਵਰਗੀ।
ਖੱਟਾ ਖੱਟਾ ਮਿੱਠਾ ਅਚਾਰ। ਲਓ ਵੀ ਸੱਜਣੋ, ਆਹ ਜਿਹੜਾ ਨਿੰਬੂ ਆ, ਬੜੇ ਕੰਮ ਦੀ ਚੀਜ਼ ਆ। ਨਿੰਬੂ ਪਾਣੀ ਤਾਂ ਆਪਾਂ ਅਕਸਰ ਹੀ ਬਣਾਉਣੇ ਹੀ ਰਹਿੰਦੇ ਆ, ਪਰ ਅੱਜ ਆਪਾਂ ਨਿੰਬੂ ਤੋਂ ਬਣਾਵਾਂਗੇ। ਕੀ ਬਣਾਵਾਂਗੇ?
ਨਿੰਬੂ ਦਾ ਅਚਾਰ।
ਨਿੰਬੂ ਦਾ ਅਚਾਰ ਪਾਉਣਾ ਜੀ ਅੱਜ ਆਪਾਂ। 1 ਕਿਲੋ ਨਹੀਂ, 2 ਕਿਲੋ ਨਹੀਂ, 3 ਕਿਲੋ ਨਹੀਂ, 4 ਕਿਲੋ ਨਹੀਂ, 5 ਕਿਲੋ ਨਹੀਂ, 8 ਕਿਲੋ ਨਹੀਂ, ਪੂਰੇ 10 ਕਿਲੋ। 10 ਕਿਲੋ ਨਿੰਬੂਆਂ ਦਾ ਅੱਜ ਆਪਾਂ ਅਚਾਰ ਪਾਵਾਂਗੇ, ਉਹ ਵੀ ਘੈਂਟ ਵਧੀਆ ਤਰੀਕੇ ਨਾਲ, ਦੇਸੀ ਤੇ ਸੌਖੇ ਤਰੀਕੇ ਨਾਲ ਪਾਵਾਂਗੇ। ਸੋ ਸਭ ਤੋਂ ਪਹਿਲਾਂ ਕੀ ਕਰਾਂਗੇ ਨਿੰਬੂਆਂ ਨੂੰ?
ਪਾਵਾਂਗੇ ਦੋ ਤਰ੍ਹਾਂ ਦਾ, ਇੱਕ ਮਿੱਠਾ, ਇੱਕ ਖੱਟਾ।
ਹਾਂ, ਸੋ ਜਿਹੜੇ ਵੀ ਤੁਸੀਂ ਲਾਈਕ ਕਰਦੇ ਆ ਖੱਟਾ ਮਿੱਠਾ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਆ। ਸੋ ਸਭ ਤੋਂ ਪਹਿਲਾਂ ਇਹਦੀ ਆਪਾਂ ਕਰ ਦਾਂਗੇ ਨਹਾਈ ਧੋਈ ਟੱਬ, ਕਿਉਂਕਿ ਇੱਕ ਚ ਪੂਰੇ ਨਹੀਂ ਹੋਣੇ, ਤਾਂ ਕਰਕੇ ਆਪਾਂ ਦੋਵਾਂ ਕੜਾਹੀਆਂ ਚ ਪਾਵਾਂਗੇ। ਲਓ ਜੀ। ਖੱਟੇ ਖੱਟੇ ਨਿੰਬੂ, ਮੇਰਾ ਫੇਵਰੇਟ ਅਚਾਰ ਪੈਣ ਲੱਗਾ ਏ। ਨਿੰਬੂ ਦਾ ਅਚਾਰ ਮੇਰਾ ਫੇਵਰੇਟ ਆ। ਨਾ ਮੈਂ ਮਿਰਚਾਂ ਖਾਨਾ ਜ਼ਿਆਦੀਆਂ ਪਰ।
ਨਿੰਬੂ ਵੀ ਮੋਟੇ ਮੋਟੇ ਆ।
ਮੋਟੂ ਮੋਟੂ, ਵਾਹ ਜੀ ਵਾਹ।
ਨਿੰਬੂ ਦਾ ਅਚਾਰ ਖਾਓ, ਭੁੱਖ ਲੱਗਦੀ ਆ, ਹਾਜ਼ਮਾ ਦਰੁਸਤ ਰਹਿੰਦਾ।
ਆਪਣੇ ਨਿੱਕੇ ਸ਼ੈਫ ਨੇ ਤੇ ਆਹ ਆਪਣੇ ਵੱਡੇ ਸ਼ੈਫ ਨੇ।
ਨਹੀਂ ਨਹੀਂ, ਸ਼ੈਫ ਤਾਂ ਬਰਾਬਰ ਹੀ ਆ।
ਲਓ ਜੀ, ਹੁਣ ਆਪਾਂ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਕੀ ਕਰਨਾ ਜੀ?
ਇਹਨੂੰ ਕੱਢ ਲੈਣਾ ਹੁਣ, ਕੱਢ ਕੇ ਸੁਕਾਵਾਂਗੇ।
ਸੁਕਾਉਣਾ ਹੈ, ਕਿਉਂਕਿ ਕਿੰਨੇ ਕਿੰਨੇ ਘੰਟੇ ਸੁਕਾਈਦਾ ਇਹਨੂੰ?
ਇਹਨੂੰ ਐਂ ਬਸ ਆਪਾਂ ਵੇਖ ਲੈਣਾ ਵੀ ਪਾਣੀ ਜੇ ਉੱਤੋਂ ਸੁੱਕ ਜੇ, ਉਸ ਹਿਸਾਬ ਨਾਲ। ਹੁਣ ਆਪਾਂ ਧੁੱਪ ਜੀ ਹੈਗੀ, ਆਪਾਂ ਧੁੱਪੇ ਪਾ ਦਾਂਗੇ ਥੋੜਾ ਜਿਹਾ, ਤੋਂ ਪਾਣੀ ਸੁੱਕ ਜੂ।
ਫਿਰ ਆਪਾਂ ਲਓ ਜੀ, ਹੁਣ ਨਿੰਬੂਆਂ ਨੂੰ ਆਪਾਂ ਪਾ ਦਾਂਗੇ ਧੁੱਪੇ ਸੁੱਕਣੇ, ਕਿਉਂਕਿ ਧੁੱਪ ਜੀ ਵਧੀਆ ਲੱਗੀ ਹੈ, ਬੋਲਾਂ ਹੀ ਲੱਗ ਗਈ। ਵਾਹ ਜੀ ਵਾਹ, ਵਾਹ ਜੀ ਵਾਹ। ਲਓ ਵੀ ਸੱਜਣੋ, ਜਿਹੜੇ ਆਪਣੇ ਨਿੰਬੂ ਨੇ ਆਪਾਂ ਸੁਕਾ ਕੇ ਟੋਕਰੇ 'ਚ ਪਾ ਲਏ ਆ, ਤੇ ਹੁਣ ਇਹਦਾ ਪਾਵਾਂਗੇ ਇੱਕ ਖੱਟਾ ਅਚਾਰ ਪਾਵਾਂਗੇ, ਇੱਕ ਪਾਵਾਂਗੇ ਮਿੱਠਾ ਅਚਾਰ। ਸੋ ਆ ਜਿਹੜੇ ਆਪਣੇ ਮਰਤਬਾਨ ਨੇ, ਇਹਨਾਂ 'ਚ ਪਾਵਾਂਗੇ।
ਕਿਹਦੇ 'ਚ ਖੱਟਾ ਪਾਉਣਾ, ਕਿਹਦੇ 'ਚ ਮਿੱਠਾ ਪਾਉਣਾ?
ਇਹ ਤਾਂ ਹੁਣ ਮੌਕਾ ਹੀ ਦੱਸੂਗਾ।
ਹਾਂ, ਕਿਹਦੇ ਚ ਖੱਟਾ ਪਊਗਾ ਤੇ ਕਿਹਦੇ ਚ
ਕਿਹਦੇ ਚ
ਤੇ ਮੰਮੀ, ਮਿਰਚ ਮਸਾਲੇ ਦੱਸੋ ਕਿਹੜੇ ਕਿਹੜੇ ਪੈਣੇ ਇੱਕ ਵਾਰ।
ਮਿੱਠਾ ਪਊਗਾ।
ਮਿਰਚ ਮਸਾਲੇ ਆਪਣੇ ਆਮ ਹੀ ਆ ਜਿਹੜੇ ਹੈਗੇ, ਆਪਾਂ ਉਹ ਘਰੇ ਪਾ ਸਕਦੇ ਆ।
ਕਿਹੜੇ ਕਿਹੜੇ
ਆਹ ਹੈਗਾ ਜੀਰਾ, ਸੌਂਫ, ਅਜਵੈਣ, ਨਮਕ, ਕਾਲੀ ਮਿਰਚ, ਦੇਗੀ ਮਿਰਚ, ਹਲਦੀ, ਕਾਲਾ ਲੂਣ, ਇਹ ਖੰਡ ਪੀਸੀ ਹੋਈ।
ਕਿਹੜੇ ਆ? ਜੀਰਾ, ਬੇਬੇ, ਕਰੀਏ ਸ਼ੁਰੂ ਫਿਰ?
ਕਰੋ ਕਰੋ ਕਰੋ।
ਕਿੰਨੇ ਟੋਟੇ ਕਰਨੇ, ਪੀਸ ਕਰਨੇ ਇਹਦੇ ਆਪਾਂ?
ਲਓ ਜੀ ਸਰ,
ਪਤਾ ਕੀ, ਇਹ ਧਿਆਨ ਰੱਖਣਾ ਵੀ ਜਿਹੜਾ ਦਾਗੀ ਹੋਵੇ, ਉਹ ਮਾੜਾ ਮੋਟਾ ਵੀ ਨਹੀਂ ਆਪਾਂ ਦਾਗੀ, ਪੂਰੇ ਸਾਫ਼-ਸਾਫ਼ ਨਿੰਬੂ ਕਰਨੇ।
ਸਾਫ ਹੈ ਹੀ ਸਾਫ।
ਲਓ ਜੀ, ਸਾਫ਼ ਤੇ ਸ਼ੁੱਧ ਕੰਮ ਕਰਨਾ ਜੀ।
ਇਹਦੇ ਕਰਨੇ ਆਪਾਂ ਚਾਰ ਚਾਰ ਟੋਟੇ,
ਸਾਫ ਹੀ ਸਾਫ।
ਚਾਰ ਪੀਸ ਹੈ।
ਜੁੜੇ ਰਹਿਣੇ ਦੇਣੇ।
ਅੱਛਾ, ਐ ਐ ਕਰਕੇ ਨਾ।
ਅੱਛਾ,
ਹਾਂ
ਪਹਿਲਾਂ ਵਿਖਾਓ ਇੱਧਰ, ਇੱਧਰ ਵਿਖਾਓ।
ਕਰ ਬਣਾ ਨਾ ਲਿਆ ਧਿਆਨ।
ਇਹ ਐ, ਇਹ ਐ।
ਹਾਂ, ਆਏ ਇਹ ਭਰਮੇ ਬਣਾਉਣੇ।
Very good. ਅੱਛਾ, ਭਰ ਕੇ ਬਣਾਉਣੇ ਇਦਾਂ।
ਆਏ।
ਓਕੇ ਬੇਬੇ, ਚਲੋ ਤੁਸੀਂ ਵੀ ਕਰੋ ਇੱਕ, ਕੱਟੋ। ਕੋਸਾ ਹੋ ਰਹੇ।
ਮੈਂ ਇਹਨਾਂ ਦਾ ਬੌਸ ਆ, ਇਹਨਾਂ ਨੂੰ ਦੱਸੂੰਗੀ ਵੀ ਐਂ ਕਰੋ।
ਕਰਦੀ ਮੈਂ ਤਾਂ ਨਿਹਾ ਦੇਤੀ ਆ।
ਨਾਨੀ, ਤੁਸੀਂ ਉਹ ਕਰ ਦੋ।
ਬਹਾਨੇ ਨਹੀਂ ਚੱਲਣ ਦੇਣੇ ਆਪਾਂ।
ਹਾਂ, ਬੇਬੇ ਨੂੰ ਕਰ ਦੋ।
ਸਾਰਿਆਂ ਦੀ ਫੇਵਰੇਟ ਉਹੀ ਕਰਦਾ।
ਮੇਰੀ ਕਰ ਦੋ ਹੀ ਆ। ਚੱਲ ਮੈਨੂੰ ਤਾਂ ਜਿਹੜੀ ਜਦੋਂ ਵੀ ਭਾਵ ਆ, ਆਪਾਂ ਤਾਂ ਪ੍ਰਾਹੁਣੇ ਆਏ ਆ, ਆਪਾਂ ਕੰਮ ਚਲਾ ਲਾਂਗੇ। ਕੋਈ ਨਾ, ਤੁਸੀਂ ਤੁਹਾਡਾ ਘਰ ਤੁਹਾਨੂੰ ਜਿਹੜਾ ਕਰਦ ਲੱਗਦਾ ਉਹ।
ਠੀਕ ਆ।
ਬਸ ਠੀਕ ਹੈ।
ਇੱਧਰ ਵੇਖੋ ਮਾੜਾ ਜਿਹਾ।
ਠੀਕ ਆ।
ਹਾਂ ਹਾਂ, ਠੀਕ ਹੈ ਬਸ।
ਇਹ ਐ ਕਰਕੇ ਨਾ ਕਰਦ ਭੈਣ ਜੀ ਆ ਮੇਥੋਂ ਵੀ ਨਹੀਂ ਚੱਲਦੀ।
ਇਹ ਬੇਬੇ, ਬੇਬੇ, ਐ ਐ।
ਮੈਂ ਤਿੱਖੀ ਕਰਕੇ ਲਿਆ।
ਮੈਨੂੰ ਲੱਗਦਾ
ਬੇਬੇ ਤੋਂ ਕਰ ਦੇ ਵੀ ਨਹੀਂ।
ਭੈਣ ਜੀ, ਕਰਦ ਤੇ ਇੱਥੋਂ ਇਹ ਵੀ ਨਹੀਂ ਚੱਲਣਾ।
ਲੈ ਮੈਂ ਤਿੱਖੀ ਕਰਕੇ ਲਿਆ ਮੈਨੂੰ।
ਨਾ, ਤਿੱਖੀ ਤਾਂ ਬਹੁਤ ਆ, ਤਿੱਖੀ ਦਾ ਨਹੀਂ ਹਿਸਾਬ ਕਿਤਾਬ।
ਲਓ ਜੀ।
ਹਾਂਜੀ ਹਾਂਜੀ।
ਐ ਕਰਤਾ।
Very good. ਉਧਰੋਂ ਖਾਓ।
ਇਦਾਂ ਹਰ ਇੱਕ ਨਿੰਬੂ ਦੇ ਆਪਾਂ ਚਾਰ ਚਾਰ ਪੀਸ ਕਰਨੇ। ਤੁਸੀਂ ਨਹੀਂ ਅੱਜ ਹੱਥ ਲਾਓਗੇ ਕਿ ਤੁਹਾਡੇ ਬੰਦੇ ਦਾ?
ਆ ਦੇਖ, ਇਹ ਤਾਂ ਬੌਸ ਬਣੀ ਆ ਸਾਡੀ ਸ਼ੈਫ, ਅਸੀਂ ਤਾਂ
ਆ ਤੇ ਵੱਡੇ ਦਾ ਮੰਮੀ ਤੋਂ ਕਰਾਉਂਦੀ ਆ।
ਸੋ ਇਦਾਂ ਕਰਕੇ ਰੱਖ ਦਾਂਗੇ। ਇਹ ਜਿਹੜਾ ਨਿੰਬੂਆਂ ਦਾ ਅਚਾਰ ਆਪਣਾ ਤਿਆਰ ਹੋਣਾ, ਐਡਾ ਕੁ ਘੈਂਟ, ਸਿੰਪਲ, ਜ਼ਿਆਦਾ ਟਾਈਮ ਨਹੀਂ ਲੱਗਣਾ, ਥੋੜੇ ਟਾਈਮ 'ਚ ਹੀ ਵਧੀਆ ਤਿਆਰ ਹੋ ਜਾਣਾ।
ਹਾਜ਼ਮੇਦਾਰ ਨਿੰਬੂ ਹੁੰਦੇ ਆ।
ਹਾਂ, ਹਾਜ਼ਮਾ ਵਧੀਆ ਹੁੰਦਾ।
ਹਾਜ਼ਮਾ ਦਰੁਸਤ ਹੁੰਦਾ।
ਠੀਕ ਹੈ ਅੰਕਲ ਜੀ, ਤੁਸੀਂ ਪੂਰੇ ਉਹ ਆ।
ਇਹ ਆ ਲਓ ਭਾਈ, ਆਪਾਂ ਤਾਂ ਐ ਬਣਾ ਬਣਾ ਰੱਖਦੇ ਆ ਚਾਰ ਚਾਰ।
ਨਾਨੀ, ਤੁਸੀਂ ਕੀ ਕਹਿੰਦੇ, ਸਿਰ ਲਈ ਕਿਹੜੇ ਅਚਾਰ ਵਧੀਆ ਹੁੰਦਾ?
ਨਹੀਂ, ਨਿੰਬੂ ਲਈ, ਹਾਜ਼ਮੇ ਲਈ।
ਕੱਲ ਦੇ ਤੁਸੀਂ ਥੋੜੇ ਸੌਖੇ ਜਿਹੇ ਨਹੀਂ ਹੋ ਗਏ, ਹਨਾ?
ਵਿਹਲੇ ਵਿਹਲੇ ਹੋ ਗਏ ਆ, ਸੌਖੇ ਨਹੀਂ, ਵਿਹਲੇ।
ਥੋੜਾ ਜਿਹਾ ਮੇਰਾ ਬੋਝ ਘਟਿਆ ਵਾ, ਅੱਗੇ ਸਾਰਾ ਬੋਝ ਮੇਰੇ ਸਿਰ ਹੀ ਹੁੰਦਾ।
ਤੂੰ ਵੀ ਕਰ ਲਾ ਕੁਛ, ਐਂ ਬੈਠਾ।
ਕਰਦਾ ਹੀ ਤਾਂ।
ਇਹ ਤਾਂ ਸੌਖਾ ਹੀ ਰਹਿੰਦਾ, ਹਮੇਸ਼ਾ ਹੀ ਸੌਖਾ ਰਹਿੰਦਾ।
ਤੁਹਾਡੇ ਕਰਦੇ ਆ ਲੈ।
ਇਹ ਆਰਡਰ ਮਾਰਨ
ਲੈ ਫਿਰ ਕਰ, ਮੈਂ ਤੂੰ ਜਾਣਾ ਹੋਰ ਚੱਲ।
ਮੈਂ ਮਿਰਚਾਂ ਕੁੱਟਦੀ ਭਰਾਵਾ, ਤੂੰ ਚੀਰ।
ਨਾ ਨਾ, ਇਹ ਮੈਦਾਨ ਛੱਡ ਕੇ ਨਹੀਂ ਭੱਜਣ ਦੇਣਾ। ਹੁਣ ਮਿਰਚਾਂ ਮੁਰਚਾਂ ਨਹੀਂ ਕੁੱਟਣੀਆਂ, ਹੁਣ ਤਾਂ ਇੱਥੇ ਕੱਟਣਾ ਪੈਣਾ, ਟੋਕਰਾ ਖਤਮ ਕਰਨਾ।
ਹਾਂ।
ਤੂੰ ਤਾਂ ਭਾਈ ਭਰਾਵਾ ਚੀਰੀ ਨਹੀਂ ਜਾਂਦੀ।
ਨਾ ਨਾ, ਕੋਈ ਨਹੀਂ, ਆਈ ਚੀਰ।
ਬੇਬੇ ਵੀ ਲੱਗਦਾ ਸੌਖੀ ਹੋਣ ਫਿਰਦੀ ਆ।
ਲਟਕੇ ਉੱਥੇ ਤੁਮ ਲਟਕੇ।
ਨਾ ਤੁਮ ਹੀ ਲਟਕੇ ਤੇ ਵੇਖਾਂਗੇ
ਤੁਮ ਲਟਕੇ।
ਨਾ ਨਾ, ਹਮ ਤਾਂ ਲਟਕਦੇ ਵੇਖਾਂਗੇ।
ਡਾਲਰ ਗੰਨਾ ਗੰਨਾ ਚੂਪੀ ਜਾਂਦਾ ਇੱਧਰ। ਉਹ ਨਾਨੂ ਜੀ ਨੇ ਭੇਜੇ ਗੰਨੇ ਦੋ। ਨਾਨੀ ਨੇ ਪਤਾ ਕੀ ਕੀਤਾ? ਨਾਨੂ ਜੀ ਨੇ ਗੰਨੇ ਭੇਜੇ, ਨਾਨੀ ਨੇ ਇੱਕ ਖਾ ਲਿਆ।
ਇੱਕ ਚੂਪ ਲਿਆ। ਮੈਂ ਕਿਹਾ ਕੋਈ ਚੂਪਦਾ ਨਹੀਂ, ਸੁੱਕਦੇ ਆ। ਮੈਂ ਕਾਹਨੂੰ ਸੁੱਕਣ ਦੇਵਾਂ ਵਿਚਾਰੇ ਹੁਣ।
ਮੈਂ ਕਾਲੀਆਂ ਮਿਰਚਾਂ ਨਾ ਰਗੜ ਦੇਵਾਂ ਮਾੜੀ?
ਹਾਂਜੀ।
ਹੁਣ ਭੈਣ ਜੀ ਤੋਂ ਨਿੰਬੂ ਤਾਂ ਕੱਟੇ ਨਹੀਂ ਗਏ, ਹੁਣ ਕਹਿੰਦੀ ਲੈ ਮੈਂ ਕਾਲੀਆਂ ਮਿਰਚਾਂ ਨਾ ਰਗੜਦਾ ਪਹੁੰਚਿਆ।
ਹਰਮਨ।
ਹਰਮਨ, ਮੈਂ ਕਾਲੀਆਂ ਮਿਰਚਾਂ ਰਗੜ ਦਿੰਦੀ ਆ।
ਰਗੜ ਦੋ ਜੀ, ਰਗੜ ਦੋ। ਇਹ ਆਓ ਚੱਕ।
ਆ ਲਓ ਮੰਮੀ, ਆ ਲੈ ਲਓ ਤੁਸੀਂ।
ਲਓ ਜੀ, ਇੱਥੇ ਸਾਰੇ ਜਾਣੇ ਉਹੀ ਕੰਮ ਕਰ ਰਹੇ ਜਿਹੜੇ ਕੰਮ 'ਚ ਪਰਫੈਕਟ ਨੇ। ਬੇਬੇ ਲਈ ਉਹ ਕੰਮ ਸੌਖਾ, ਬੇਬੇ ਉਹ ਕਰ ਰਹੇ, ਨਾਨੀ ਜੀ ਲਈ ਇਹ ਕੰਮ ਸੌਖਾ।
ਤੇ ਹਰਮਨ ਗੱਲਾਂ ਵਾਲਾ।
ਲਈ ਆਹ ਕੰਮ ਸੌਖਾ।
ਨਹੀਂ, ਸੌਖਾ ਕੋਈ ਵੀ ਨਹੀਂ ਹੁੰਦੇ, ਤਾਂ ਸਾਰੇ ਔਖੇ ਹੀ ਆ, ਪਰ ਕਰਨੇ ਪੈਂਦੇ।
ਤੇ ਡਾਲਰ ਵੇਖੋ।
ਲੈ ਕੰਮ।
ਸੋਹਣੇ ਬੜੇ ਲੱਗਦੇ ਪਏ ਖੱਟੇ ਖੱਟੇ।
ਰੈਂਬੋ ਵਿਚਾਰੀ ਰਾਮਪੁਰ ਮਾਰ ਰਹੀ ਆ।
ਨਾਨੀ ਨੇ ਤਾਂ ਕੱਟ ਕੱਟ ਕੇ ਢੇਰ ਲਾਤੇ।
ਰਸੀਆ ਨਿੰਬੂ ਲਿਆ ਦੇਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇਵੇ, ਮੇਰੀ ਉੱਠੀ ਕਲੇਜੇ ਪੀੜ।
ਬੇਬੇ।
ਬੇਬੇ ਆਪਣੇ ਉਧਰ ਮੇਰੇ ਪੀੜ ਕਿਵੇਂ ਸੀ? ਕਿਵੇਂ ਬੇਬੇ?
ਮੇਰੇ ਪੀੜ ਹੁੰਦੀ ਆ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਮੇਰੇ ਪੀੜ ਪੀੜ ਹੁੰਦੀ ਆ, ਮੇਰੇ ਪੀੜ ਹੁੰਦੀ ਆ।
ਬੇਬੇ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਕੰਮ ਵੀ ਕਰੋ ਨਾਲ।
ਸੱਜੀ ਵੱਖੀ ਖੱਬੇ ਨਲ ਵਿੱਚ ਡਰਦੀ ਗੱਲ ਨਾ ਕਰਦੀ, ਘਰ ਵਿੱਚ ਮੇਰਾ ਜੇਠ ਖੜੋਤਾ, ਦਰ ਵਿੱਚ ਉਹ ਤਾਂ ਗੱਲ ਬਣਾ ਦੂ ਪਲ ਵਿੱਚ, ਮੇਰੇ ਪੀੜ ਪੀੜ ਹੁੰਦੀ ਆ।
ਤੈਨੂੰ ਨਿੰਬੂ ਖਵਾਉਨੇ ਆ, ਸਕੰਜਵੀ ਬਣਾ ਕੇ ਪਿਆਉਨੇ ਆ, ਤੇਰੇ ਕਾਤੇ ਹੁੰਦੀ ਆ?
ਤੁਸੀਂ ਵਾਈ ਬਣਾਉਨੇ ਆ, ਮੇਰੇ ਦਰਦ ਲਾਉਨੇ ਆ।
ਨਾ ਨਾ ਭੈਣੇ, ਤੈਨੂੰ ਵਿੱਚ ਕਾਲੀ ਮਿਰਚ ਪਵਾਉਨੇ ਆ, ਵਿੱਚ ਲੂਣ ਪਵਾਉਨੇ ਆ, ਤੈਨੂੰ ਨਿੰਬੂ ਪਿਆਉਨੇ ਆ।
ਮੇਰੇ ਕਾਲੀ ਮਿਰਚ ਮੇਰੇ ਫਿੱਟ, ਮੇਰੇ ਕਾਲੀ ਮਿਰਚ ਮੈਨੂੰ ਮਿੱਠਾ ਲੱਗਦਾ ਚੰਗਾ ਨੀ, ਮੇਰੇ ਪੀੜ ਹੁੰਦੀ ਆ।
ਤੈਨੂੰ ਮਿੱਠਾ ਵੀ ਪਾਵਾਂਗੇ, ਸ਼ੱਕਰ ਵੀ ਪਾਵਾਂਗੇ, ਵਿੱਚ ਪਾਵਾਂਗੇ ਕਾਲੀ ਮਿਰਚ, ਤੈਨੂੰ ਫੇਰ ਪਿਆਵਾਂਗੇ। ਤੈਨੂੰ ਨਿੰਬੂ ਲਿਆ ਕੇ ਖਵਾਵਾਂਗੇ ਨੀ, ਉੱਤੇ ਲੂਣ ਲਗਾਵਾਂਗੇ।
ਬੇਬੇ ਅੜ ਗਈ ਹੁਣ।
ਭਰਾਵਾ ਮੈਂ ਤਾਂ
ਠੀਕ ਆ।
ਹੋਰ।
ਸੋਹਣੀ ਨੀ ਸੋਹਣੀ ਨੀ ਜੱਗ ਜਾਰਨੀਏ, ਸੋਹਣੀ ਨੀ ਸੋਹਣੀ ਨੀ ਜੱਗ ਜਾਰਨੀਏ, ਦੀਵਾ ਨੀ ਦੀਵਾ ਵਾਲੇ ਮੇਰੇ ਘਰੇ ਨੀ ਜੱਗ ਜਾਰਨੀਏ, ਚਾਨਣ ਨੀ ਚਾਨਣ ਹੁੰਦਾ ਤੇਰੇ ਘਰੇ ਨੀ ਜੱਗ ਜਾਰਨੀਏ, ਸੋਹਣੀ ਨੀ ਸੋਹਣੀ ਨੀ ਜੱਗ ਜਾਰਨੀਏ, ਮੁੰਡਾ ਨੀ ਮੁੰਡਾ ਖੇਡੇ ਮੇਰੇ ਘਰੇ ਨੀ ਜੱਗ ਜਾਰਨੀਏ, ਰੌਣਕ ਨੀ ਰੌਣਕ ਹੁੰਦੀ ਤੇਰੇ ਘਰੇ ਨੀ ਜੱਗ ਜਾਰਨੀਏ, ਸੋਹਣੀ ਨੀ ਸੋਹਣੀ ਨੀ ਜੱਗ ਜਾਰਨੀਏ। ਮੁੰਡਿਆਂ ਵਿੱਚੋਂ ਮੁੰਡਾ ਸਲਾਈਏ, ਮੁੰਡਿਆਂ ਵਿੱਚੋਂ ਮੁੰਡਾ ਸਲਾਈਏ, ਮੁੰਡਾ ਸਲਾਈਏ ਆਪਣਾ ਵੀਰ ਕੁੜੀਏ ਨੀ ਗੋਰੇ ਰੰਗ ਦਾ ਨਾ ਮਾਣ ਕਰੀ ਹੀਰ ਕੁੜੀਏ ਨੀ ਗੋਰੇ ਰੰਗ ਦਾ ਨਾ ਮਾਣ ਕਰੀ ਏ ਨੀ ਗੋਰੇ ਰੰਗ ਦਾ ਨਾ ਮਾਣ ਕਰੀ।
ਦਾਣਾ ਮਾਣ ਕਰੀ। ਵਾਹ ਜੀ ਵਾਹ। ਨਾਨੀ ਦੀਆਂ ਤਾਂ ਬੋਲੀਆਂ ਹੀ ਇਸ ਵਾਰੀ ਨਵੀਆਂ।
ਖਾਣਿਆਂ ਵਿੱਚੋਂ ਖਾਣਾ ਸਲਾਈਏ, ਖਾਣਿਆਂ ਵਿੱਚੋਂ ਖਾਣਾ ਸਲਾਈਏ, ਖਾਣਾ ਸਲਾਈਏ ਖੰਡ ਖੀਰ ਕੁੜੀਏ ਨੀ ਗੋਰੇ ਰੰਗ ਦਾ ਮਾਣ ਕਰੀ ਹੀਰ ਕੁੜੀਏ ਨੀ ਗੋਰੇ ਰੰਗ ਦਾ ਨਾ ਮਾਣ ਕਰੀ, ਹੀਰ ਕੁੜੀਏ ਨੀ ਗੋਰੇ ਰੰਗ ਦਾ ਨਾ ਮਾਣ ਕਰੀ।
ਕੁੜਮਣੀ ਦਾ ਗੋਡੇ ਗੋਡੇ ਚਾਅ ਘਰੇ ਆਈ ਦਾ, ਵਿਆਹ ਵਰਗਾ ਚਾਅ ਘਰੇ ਆਈ ਦਾ।
ਮੈਂ ਨੀ ਹੁਣ ਜਾਣਾ ਤੇਰੇ ਕੋਲੋਂ ਆ ਕੇ, ਇੱਥੇ ਹੀ ਰਹਿਣਾ ਤੇਰੀ ਕੁਰਸੀ ਕੋਲੇ ਬਹਿ ਕੇ।
ਧੰਨ ਭਾਗ ਧੰਨ ਭਾਗ ਭੈਣੇ ਜੀ ਆਈ ਨੂੰ, ਘਰਦਿਆਂ ਨੂੰ ਦੇਵੀਂ ਨਾ ਜਵਾਬ। ਧੰਨ ਭਾਗ ਧੰਨ ਭਾਗ ਜੀ ਆਈ ਦੇ।
ਇੱਧਰ ਕਹਿੰਦੇ ਜੱਫੀਆਂ ਪੈ ਚੁੱਕੀਆਂ ਬੇਬੇ ਤੇ ਨਾਨੀ ਦੀਆਂ।
ਨੂੰ ਕਹਿਣਾ ਬਈ ਘਰਦਿਆਂ ਨੂੰ ਕਹਿਣਾ ਮੈਂ ਤਾਂ ਭੈਣੇ ਆਪਦੀ ਭੈਣ ਕੋਲੇ ਰਹਿਣਾ, ਮੇਰੀ ਭੈਣ ਹੁਣ ਤੁਹਾਨੂੰ ਪਤਾ ਕਿੰਨਾ ਹਾਂ ਕਿ ਸਾਰਾ ਕੁਛ ਆ ਸਾਰਾ।
ਧੰਨ ਭਾਗ ਭੈਣੇ, ਕੀ ਦਿੰਨੀ ਮੈਂ ਤੈਨੂੰ? ਰੋਟੀਆਂ ਤਾਂ ਹਾਂ ਦੋ ਦਿੱਤੀਆਂ।
ਉਹ ਤਾਂ ਤੇਰੀਆਂ ਰੋਟੀਆਂ ਮੈਨੂੰ ਘਿਓ ਵਰਗੀਆਂ ਲੱਗਦੀਆਂ, ਹਾਂ ਘਿਓ ਦੀਆਂ ਨਾਲਾਂ ਲੱਗਦੀਆਂ।
ਹਾਂ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਗੇੜ ਵੇ ਮਣਾ।
ਬੇਬੇ ਗੇਟ ਦੇ ਚਰਖਾ।
ਨਾਨੀ ਜੀ ਅੱਜ ਤੇ ਕਮਾਲ ਕਰੀ ਜਾਂਦੇ ਆ।
ਹਾਂਜੀ, ਕੀ ਕਿਹਾ ਤੁਸੀਂ?
ਕੋਈ ਦਾਗੀ ਨਿੰਬੂ ਆ, ਉਹ ਕੱਢ ਦੇਣਾ ਬਾਹਰ।
ਅੰਕਲ, ਤੁਸੀਂ ਕੁਛ ਸੁਣਾਓ ਅੱਜ।
ਤੁਸੀਂ ਬੋਲੀ ਸੁਣਾਓ।
ਉਹ ਬੋਲੀ
ਮੈਂ ਸੁਣਨ ਵਾਸਤੇ ਆ, ਮੈਂ ਸੁਣੂ।
ਨਹੀਂ, ਕੁਛ ਵੀ।
ਡੈਡੀ ਬਾ ਪਿਆਰੀਆਂ ਜਿਹੀਆਂ ਗੱਲਾਂ ਹੀ ਕਰਦੇ ਨੇ ਨਾ ਡੈਡੀ।
ਕੋਈ ਗੱਲਾਂ ਸੁਣਾਓ, ਇੱਕ ਅੱਧੀ ਗੱਲ ਸੁਣਾਓ, ਆਪਦੇ ਪੁੱਤ ਬਾਰੇ ਸੁਣਾਓ ਜਾਂ ਦੋ ਸ਼ਬਦ।
ਗੱਲਾਂ ਹੀ ਕਰਦਾ, ਪੁੱਛਣ ਵਾਸਤੇ ਕੋਈ ਨਹੀਂ ਕਰਦਾ। ਮੇਰਾ ਪਤਾ ਕਿੰਨਾ ਕੰਮ ਕਰ ਰਿਹਾ ਬੱਚਾ।
ਅੱਜ ਦਾ ਪੁੱਤ ਬਈ ਪੂਰਾ ਹੱਥ ਵੰਡਾ ਰਿਹਾ ਨਾਲ।
ਹਾਂ
ਹੂੰ।
ਡੈਡੀ ਜੀ ਕਦੇ ਵੀ ਮੈਨੂੰ ਮਾੜਾ ਨਹੀਂ ਕਹਿਣਗੇ,
ਨਾ ਨਾ ਨਾ।
ਹੂੰ।
ਕਿਉਂਕਿ ਆਪਾਂ ਮਾੜਾ ਕੰਮ ਹੀ ਨਹੀਂ ਕੀਤਾ, ਕੋਈ ਮਾੜਾ ਹੈ।
ਡੈਡੀ ਤਾਂ ਤੇਰੇ ਵੇਲਾ ਕਦੇ
ਇੱਧਰ ਨੂੰ ਆਂਟੀ ਜੀ, ਇੱਧਰ।
ਮੈਂ ਡੈਡੀ ਦੀ ਗੱਲ ਕੀਤੀ ਹੈ, ਤੁਹਾਡੀ ਤੇ ਗੱਲ ਹੀ ਨਹੀਂ ਕੀਤੀ।
ਹਾਂ ਕਦੇ ਨਹੀਂ ਦੇਖ ਲਾ ਝੜਕਦਾ ਜਮਾ ਹੀ ਬੇਅੰਤ ਨਾ ਇਹਨਾਂ ਨੂੰ ਝੜਕਿਆ ਭਾਜੀ ਉਹਨਾਂ ਨੇ ਨਾ ਤੈਨੂੰ।
ਹੂੰ। ਤੁਸੀਂ ਕਦੀ ਨਹੀਂ ਇਹਦੀ ਲਾਈ ਮਾਂਜੀ?
ਇਹਨਾਂ ਦੇ ਪਿਓ ਨੇ ਕਦੇ ਐ ਨਹੀਂ ਸੀ ਕੀਤਾ ਐ
ਨਾ,
ਇੱਕ ਵਾਰੀ ਵੀ ਨਹੀਂ?
ਨਹੀਂ।
ਇੱਕ ਵਾਰੀ ਕੋਈ ਗੱਲ ਹੋਈ ਸੀਗੀ।
ਇੱਕ ਹੀ ਲਾਈਆਂ ਦੋ ਦੋ ਤਿੰਨ ਲਾਈਆਂ।
ਹਾਂ, ਉਹ ਦੱਸਿਓ ਮਾੜੀ ਗੱਲ।
ਉਦੋਂ ਮੈਂ ਛੋਟਾ ਹੁੰਦਾ ਸੀ।
ਰੁਕ ਜਾ, ਰੁਕ ਜਾ, ਰੁਕ ਜਾ,
ਇਹ ਛੋਟਾ ਜਿਹਾ ਹੁੰਦਾ ਹੈਗਾ।
ਇੱਕ ਮਿੰਟ,
ਰੁਕ ਜਾ, ਦੱਸੋ।
ਇਹ ਮੈਨੂੰ ਲੱਗਦਾ ਅੱਗੇ 2005 ਦੀ ਗੱਲ ਆ।
ਹਾਂ।
ਇਹਦੀ ਮੰਮੀ ਬਾਹਰ ਗਈ ਸੀ ਹਾਂਗਕਾਂਗ ਉਦੋਂ।
ਅੱਛਾ।
ਇਹਨੂੰ ਬਾਹਰ ਮੋਟਰ ਤੇ ਲੈ ਗਿਆ ਇਹਨੂੰ ਮੈਂ।
ਹਾਂਜੀ।
ਸਿਆਲ ਦਾ ਟਾਈਮ ਸੀਗਾ ਤੇ ਪੱਠੇ ਵੱਢੀ ਜਾਂਦੇ ਤੇ ਮੈਂ ਗੱਡੀ ਤੇ ਭਾ ਗਿਆ ਪੱਠਿਆਂ ਵਾਲੀ ਦੇ। ਮੈਂ ਤੂੰ ਇੱਥੇ ਬੈਠਾ ਰਹੀ ਤੇ ਨਾਲ ਦੇ ਕਹਿ ਨੂੰ ਪਾਣੀ ਲੱਗੇ ਉੱਤਰ ਕੇ ਬੂਟ ਪਾਸੇ ਦਾ ਪਾਣੀ ਚ ਵੜ।
ਹਾਂ।
ਮੈਂ ਫਿਰ ਦੋ ਲਾਈਆਂ ਤੇ ਮੈਂ ਤੈਨੂੰ ਹਾਂ ਮੈਂ ਤੈਨੂੰ
ਬਸ ਉਹ ਦੋ ਹੀ ਲਾਈਆਂ, ਉਹ ਤੋਂ ਬਾਅਦ ਨਹੀਂ ਲਾਈਆਂ।
ਉਹ ਵੀ ਉਹ ਮੈਨੂੰ ਪਾਣੀ ਚ,
ਗੱਡੀ
ਇਹ ਰੋਪਿਆ ਸੀਗਾ ਜਦੋਂ?
ਮਾੜਾ ਮੂੰਹ ਜਿਹਾ ਬਣਾਉਂਦਾ ਇਹ ਢਿੱਲਾ ਜਿਹਾ।
ਜਵਾਕਾਂ ਨੂੰ ਬੜਾ ਸ਼ੌਂਕ ਹੁੰਦਾ ਨਾ ਪਾਣੀ ਚ ਨਹਾਉਣ
ਪਾਣੀ ਚ ਵੜਦਾ
ਇਹ ਛਾਲਾਂ
ਦਾ।
ਬੜਾ
ਜਵਾਕਾਂ ਨੂੰ ਨਹੀਂ, ਹਰਮਨ ਨੂੰ।
ਮਾਰ ਪਾਣੀ,
ਨਿਆਣਿਆਂ ਨੂੰ ਪੈਰ ਲਪੇੜਨ ਦਾ ਬੜਾ ਸ਼ੌਂਕ ਹੁੰਦਾ ਸੀ।
ਨਹੀਂ ਨਹੀਂ, ਇਹ ਪਾਣੀ 'ਚ ਬੜਾ ਵੜਦਾ ਹੁੰਦਾ ਸੀ।
ਪਾਣੀ ਬਹੁਤ ਵੜਦਾ ਹੁੰਦਾ ਸੀ ਇਹ।
ਸਾਰੇ ਜਵਾਕ ਹੀ ਪਾਣੀ ਚ। ਨਿੰਬੂ ਦੀ ਚਾਰ ਦੀ ਤਿਆਰੀ ਆ। ਹੁਣ ਅਸੀਂ ਇਹ ਪਾਉਣੇ ਆ ਭਾਈ ਚਾਰ। ਤੁਸੀਂ ਦੇਖੋ ਕਿਹੜੇ ਕਿਹੜੇ ਮਸਾਲੇ ਪਾਉਣੇ ਆ, ਕਿਹੜੇ ਤਰੀਕੇ ਨਾਲ ਪਾਉਣਾ, ਫਿਰ ਤੁਸੀਂ ਦੱਸਣਾ ਕਿ ਹਾਂਜੀ ਸਾਡਾ ਚਾਰ ਕਿਵੇਂ ਬਣਿਆ।
ਹਾਂ, ਚਲੋ ਜੀ ਕਰੀਏ ਸ਼ੁਰੂ।
ਚਲੋ।
ਇੱਕ ਆਪਾਂ ਮਿੱਠੇ ਕਿਹੜੇ ਬਣਾਉਣੇ ਆ?
ਆ
ਆ ਮਿੱਠੇ ਆਪਾਂ ਘੱਟ, ਕਿਉਂਕਿ ਮਿੱਠੇ ਘੱਟ ਹੀ ਜਾਣੇ ਪਸੰਦ ਕਰਦੇ, ਕਿਉਂਕਿ ਅੱਜ ਕੱਲ੍ਹ ਸਾਰੇ ਜਾਣੇ ਡਾਈਟਿੰਗ ਤੇ ਚੱਲ ਰਹੇ ਆ, ਮਿੱਠਾ ਬੰਦ ਕੀਤਾ ਹੈ।
ਹੂੰ।
ਦੂਜੇ ਆ ਪਾਉਣੇ,
ਬੇਬੇ ਪਾ ਦਈਏ ਚਾਰ ਫਿਰ।
ਪਾਓ ਪਾਓ, ਜ਼ਰੂਰ ਪਾਓ, ਜਦੋਂ ਕੱਟੇ ਤਾਂ ਪਾਉਣਾ ਹੀ ਪੈਣਾ।
ਲਓ ਜੀ, ਜਿਹੜੇ ਨਿੰਬੂ ਆਪਾਂ ਹੁਣ ਨਿਚੋੜ ਦਾਂਗੇ। ਨਿਚੋੜਨੇ ਕਾਹਦੇ ਵਾਸਤੇ ਨਾਨੀ ਦੱਸੋ?
ਇਹ ਵਿੱਚ ਮਸਾਲਾ ਰਲਾਉਣਾ ਇਹਦੇ ਵਿੱਚ ਰਸ ਦੇ।
ਹਾਂ, ਸੋ ਜਿਹੜਾ ਮਸਾਲਾ ਚੰਗੀ ਤਰ੍ਹਾਂ ਰਲ ਜੂਗਾ ਆਪਣਾ ਨਾਲ। ਇਹ ਕੱਢ ਦੋ ਜੀ ਪਚਿੰਗੜ, ਹੁਣ ਕੱਢ ਦੋ ਜੀ ਇਹ ਓ ਚੱਕ ਆਲੋ, ਹੋਰ ਪਚਿੰਗੜ ਕੱਢੋ।
ਕੱਢਦਾ ਕੱਢਦਾ ਆ ਕੱਢਤਾ ਪਚਿੰਗੜ।
ਇਹ ਓ ਚੱਕ।
ਇਹ ਹੁਣ ਜਿਹੜਾ ਆਪਣੇ ਕੋਲ ਨਿਕਲਿਆ ਨਾ, ਆਹ ਜਿਹੜਾ, ਇਹ ਸਾਰਾ ਪੇਜ ਤੇ ਖਿਲਾਰ ਦਾਂਗੇ ਤਾਂ ਮਸਾਲਾ ਚੰਗੀ ਤਰ੍ਹਾਂ ਰਲ ਜੂਗਾ ਨਾਲ ਇਹਦੇ।
ਹਾਂ, ਮਸਾਲਾ ਪਾ। ਲੱਗ ਜੂਗਾ, ਪਾ।
ਇਹ ਕਿਹਨੇ ਦੱਸਿਆ?
ਨਾਨੀ ਨੇ।
ਪਾ। ਇਹਦੇ ਚ ਕਿੰਨਾ ਰਸ ਨਿਕਲਿਆ ਓਏ ਲੈ।
ਹੁਣ ਆਹ ਆਪਣੀ ਜਿਹੜਾ ਨਿੰਬੂ ਆ, ਇਹਨਾਂ ਦਾ ਮਸਾਲਾ ਤਿਆਰ ਹੋਣ ਲੱਗਾ ਜੇ। ਚਲੋ ਨਾਨੀ ਜੀ, ਸਭ ਤੋਂ ਪਹਿਲਾਂ ਕੀ ਪਾਵਾਂਗੇ?
ਇਹ ਆਪਾਂ ਜਿਹੜਾ ਕੁਛ ਮਰਜ਼ੀ, ਹਲਦੀ ਆਪਾਂ ਪਾਉਣੇ, ਸਾਰਾ ਮਿਕਸ ਕਰ ਲੈਣਾ।
ਲਓ, ਆਹ ਚੀਜ਼ਾਂ ਜ਼ਰੂਰੀ ਨੇ, ਨੋਟ ਕਰ ਲਓ।
ਤੇ ਬਸ ਆਪਾਂ ਖੰਡ ਵੀ ਜਦੋਂ ਖੰਡ ਵਾਲਾ ਮਿੱਠਾ ਅਚਾਰ ਪਾਉਣਾ ਉਦੋਂ ਹੀ ਪਾਉਣੀ, ਬਾਕੀ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰ ਲੈਣਾ।
ਵਿੱਚ ਪਾ ਲੈਣੀ।
ਓਕੇ, ਲਓ ਜੀ, ਸਭ ਤੋਂ
ਕਰ ਲਓ ਵੀ।
ਆਹ ਹਲਦੀ ਪਾ ਲਈ, ਹਲਦੀ, ਆਹ ਕਾਲਾ ਨਮਕ,
ਪਹਿਲਾਂ ਪਾ ਲਈ ਹਲਦੀ। ਲਓ ਜੀ, ਕਾਲਾ ਨਮਕ ਪਾ ਲਿਆ।
ਆਹ ਦੇਗੀ ਮਿਰਚ,
ਉਹ ਚੱਕੋ, ਦੇਗੀ ਮਿਰਚ ਪਾ ਲਈ ਜੇ ਲਾਲ ਆ।
ਆਹ ਚਿੱਟਾ ਨਮਕ,
ਆ ਚਿੱਟਾ।
ਚਿੱਟਾ ਨੂਨ ਪਾਤਾ। ਇਹ ਸਾਰੀਆਂ ਚੀਜ਼ਾਂ ਪਾਉਣੀਆਂ ਜੀ।
ਆਹ ਜਵੈਣ,
ਅਜਵੈਣ ਹਾਜ਼ਮੇ ਲਈ ਬੜੀ ਵਧੀਆ ਹੁੰਦੀ ਹੈ ਨਾ ਨਾਨੀ?
ਹਾਂ, ਸੌਂਫ,
ਬਹੁਤ ਵਧੀਆ।
ਸੌਂਫ ਕਾਹਦੇ ਲਈ ਵਧੀਆ ਹੁੰਦੀ ਆ?
ਇਹ ਵੀ ਹਾਜ਼ਮੇ ਲਈ।
ਸੌਂਫ ਵਧੀਆ ਹੁੰਦੀ, ਜੀਰਾ,
ਜੀਰਾ, ਜੀਰਾ ਵਧੀਆ, ਬਾਈ ਵਾਦੀ ਤੋਂ ਤਕੜਾ।
ਹਾਂਜੀ,
ਆਹ ਕਾਲੀ ਮਿਰਚ, ਇਹ ਆਪਾਂ
ਕਾਲੀ ਮਿਰਚ।
ਕਾਲੀ ਮਿਰਚ।
ਜਿਹੜੀ ਦਰੜ ਫਰੜ ਕੀਤੀ।
ਸੋ ਇਹ ਜਿਹੜਾ ਸਾਡਾ ਅਚਾਰ, ਇਹ ਸਾਰੇ ਇਹਨਾਂ ਮਿਰਚ ਮਸਾਲਿਆਂ ਦੇ ਨਾਲ ਤਿਆਰ ਕੀਤਾ ਜਾਵੇਗਾ।
ਬਸ ਜੇ ਆਪਾਂ ਮਿੱਠਾ ਪਾਉਣਾ ਇਹਦੇ ਚ ਬਸ ਖੰਡ ਰਲਾ ਲੈਣੀ, ਮਸਾਲਾ ਇੱਕ ਹੀ ਆ ਇਹ।
ਚਲੋ ਜੀ, ਕਰੋ ਵੀ ਸ਼ੁਰੂ।
ਠੀਕ ਆ ਜੀ। ਲਓ ਜੀ, ਮਸਾਲਾ ਆਪਣਾ ਰੰਗ ਪਰੰਗਾ। ਅਚਾਰ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੇਰਾ ਤਾਂ ਬਹੁਤ ਮੈਨੂੰ ਸਵਾਦ ਲੱਗਦਾ ਨਿੰਬੂ ਦਾ ਅਚਾਰ, ਤੈਨੂੰ ਸਵਾਦ ਲੱਗਦਾ ਨਾ?
ਮੇਰਾ ਫੇਵਰੇਟ ਆ ਨਿੰਬੂ ਦਾ ਅਚਾਰ। ਨਾ ਮੈਂ ਮਿਰਚ ਦਾ ਅਚਾਰ ਖਾਵਾਂ, ਅੰਬ ਦਾ ਅਚਾਰ ਵੀ ਬਹੁਤ ਘੱਟ ਖਾਈਦਾ ਹੈ।
ਤਾਂਹੀਓ ਤਾਂ ਪਾਉਣ ਤਾਂਹੀਓ ਤਾਂ ਇੰਨਾ ਬਣਾਉਣ ਲੱਗਿਆ, ਤੇਰੀ ਖਾਤਰ ਹੀ ਆ। 2 ਸਾਲ ਖਾਈ ਜਾਈਂ, 2 ਸਾਲ ਖਾਈ ਜਾਈਂ,
ਵੈਰੀ ਗੁੱਡ ਬੇਬੇ।
ਹਾਂ,
ਭਾਵੇਂ ਰੋਜ਼ ਦੇ ਦੋ ਨਿੰਬੂ ਖਾ ਲੈ ਅਚਾਰ ਹੀ।
ਸਵੇਰੇ ਖਾਵੀਂ, ਆਥਣ ਸਵੇਰ ਖਾਵੀਂ, ਜੀ ਰਾਤ ਨੂੰ ਭਾਵੇਂ ਨਾ ਖਾਵੀਂ।
ਹਾਂ, ਰਾਤ ਨੂੰ ਭਾਵੇਂ ਉੱਠ ਟਕਾਵੀਂ।
ਤੁਸੀਂ ਖਾਇਆ ਕਰੋਗੇ?
ਹਾਂ, ਅਸੀਂ ਵੀ ਖਾਇਆ ਕਰਾਂਗੇ।
Love you ਨਾਨੀ, love you.
Love you too.
Love you too. ਦੇਖੋ
ਲਓ ਜੀ, ਜਿਹੜਾ ਮਸਾਲਾ ਜੇ ਆਪਾਂ ਐਦਾਂ ਕਰਕੇ ਪਾਉਣਾ ਜੀ, ਕੱਲਾ ਕੱਲਾ ਨਿੰਬੂ ਫੜ ਕੇ ਤੇ ਉਹਦੇ ਵਿੱਚ
ਐ ਇਹ ਐ ਭਰ ਭਰ ਕੇ ਇਹਦੇ ਵਿੱਚ ਰੱਖੀ ਜਾਓ।
ਲਓ ਜੀ, ਐਦਾਂ ਹੀ।
ਆ ਲੈ ਬੇਬੇ, ਤੂੰ ਵੀ ਭਰ ਭਰ।
ਮੈਨੂੰ ਪਹਿਲਾਂ ਲੱਗਾ ਅੰਬ ਦੇ ਅਚਾਰ ਵਾਂਗੂ ਉੱਦਾਂ ਪਾਉਣਾ।
ਮੈਨੂੰ ਨਿੰਬੂ ਪਾ ਦੇ ਵਿੱਚ।
ਲਓ ਜੀ, ਲਓ ਜੀ, ਇਧਰ ਆਪਣਾ ਨਿੰਬੂ ਦਾ ਅਚਾਰ ਰੈਡੀ ਹੋ ਰਿਹਾ ਜੇ, ਬਹੁਤ ਹੀ ਵਧੀਆ ਤੇ ਦੇਸੀ ਤੇ ਸੌਖੇ ਤਰੀਕੇ ਦੇ ਨਾਲ। ਵਾਹ ਜੀ ਵਾਹ।
ਆ ਹੁਣ ਆਪਾਂ ਵਿੱਚ ਬਸ।
ਲਓ ਜੀ, ਇਧਰ ਇਦਾਂ ਕਰਕੇ ਆਪਾਂ ਮਰਤਬਾਨ ਦੇ ਵਿੱਚ ਰੱਖੀ ਜਾਣੇ ਆ ਇਹਨੂੰ।
ਵਾਹਿਗੁਰੂ।
ਹਾਂਜੀ ਬੇਬੇ ਜੀ, ਖਿੱਚ ਕੇ ਰੱਖੋ ਕੰਮ ਨੂੰ। ਖਿੱਚਿਆ ਹੋਇਆ ਜੇ।
ਖਿੱਚਦੇ ਨਹੀਂ, ਆਪਾਂ ਤਾਂ ਭੀੜੇ ਰੱਖਾਂਗੇ।
ਜਿਹੜਾ ਆਪਣਾ ਅਚਾਰ ਆ ਨਾ, ਇਹਨੂੰ ਚਾਰੇ ਪਾਸੇ ਪਾਉਣਾ, ਪਹਿਲਾਂ ਉਧਰੋਂ ਫਿਰ ਉਧਰੋਂ, ਫੁੱਲ ਭਰ ਕੇ ਗੋਲੂ ਮੋਲੂ ਬਣਾ ਦੇਣਾ। ਲਓ ਜੀ, ਇਸ ਤਰੀਕੇ ਨਾਲ ਰਜਾ ਕੇ ਆਹ ਫੜੋ, ਇਦਾਂ ਕਰਕੇ ਜਿਹੜਾ ਆਪਣਾ ਮਰਤਬਾਨ
ਇਹਨਾਂ ਨੂੰ ਰਜਾ ਦੇਣਾ ਮਸਾਲੇ ਨੂੰ।
ਨੱਪ ਨੱਪ ਕੇ ਭਰ ਦੇਣਾ।
ਜਿਹੜਾ ਕਿ ਪੂਰੇ 425 ਰੁਪਈਆਂ ਦਾ, ਉਹਦੇ ਵਿੱਚ ਪਾ ਦੇਣਾ ਜੇ।
ਭਰੇ ਮੈਂ ਨਹੀਂ ਪਾਉਣਾ।
ਲਓ ਜੀ, ਜਿਹੜਾ ਆਪਣਾ ਮਰਤਬਾਨ ਆ ਭਰਤਾ ਜੇ ਨਿੰਬੂ ਦੇ ਅਚਾਰ ਦੇ ਨਾਲ। ਸਾਰੇ ਜਾਣੇ ਆਪਦੇ ਆਪਦੇ ਕੰਮ ਲੱਗੇ ਪਏ। ਕਿਉਂ ਡੈਡੀ ਜੀ?
ਆ ਲੋ ਜੀ, ਇੱਕ ਵਰਤਮਾਨ ਭਰ ਚੁੱਕਿਆ, ਦੂਜੇ ਦੀ ਤਿਆਰੀ ਆ।
ਲਓ ਜੀ, ਜਿਹੜਾ ਮਸਾਲਾ ਆਪਣਾ ਬਚਿਆ ਜੀ, ਆਪਾਂ ਵਿੱਚ ਪਾ ਦੇਣਾ ਜੀ ਆਪਣੇ ਮਰਤਬਾਨ ਦੇ। ਇਹ ਆਓ ਚੱਕੋ।
ਇਹ ਹੁਣ ਆਪਾਂ ਇਹ 3-4 ਦਿਨ ਆਪਾਂ ਹੁਣ ਧੁੱਪ ਲਵਾਉਣੀ ਇਹਨਾਂ ਨੂੰ ਪੂਰੀ ਧੁੱਪ।
ਦੋਵੇਂ ਭਰ ਗਏ ਜੇ ਫੁੱਲ ਫੁੱਲ ਬਟਾ ਫੁੱਲ। ਅੱਛਾ,
ਧੁੱਪੇ ਰੱਖਣਾ, ਫਿਰ ਆਪਦੇ ਆਪ ਹੀ ਇਹਨਾਂ ਨੇ ਗਲ ਜਾਣਾ।
ਠੀਕ ਹੈ ਜੀ। ਠੀਕ ਹੈ ਬੇਬੇ, ਕੀ ਕਹਿਣਾ ਚਾਹੋਗੇ ਤੁਸੀਂ?
ਧੁੱਪੇ ਰੱਖੇ ਨਾ, ਪਾਣੀ 'ਚ ਛੱਡ ਜਾਣਗੇ ਤੇ ਨਾਲੇ ਇਹ ਆਪ ਸੈੱਟ ਹੋ ਜਾਣਗੇ।
ਲਓ ਜੀ, ਡਾਲਰ ਜੀ ਆਪਦਾ ਉਧਰ ਸੁੱਤੇ ਪਏ ਆ। ਜਿਹੜਾ ਸਾਡਾ ਜੋਨੀ ਆ, ਜੋਨੀ ਏਦਾਂ ਸਾਡੇ ਕੋਲ ਜਿੱਧਰ ਅਸੀਂ ਜਾਈਦਾ ਉੱਥੇ ਚਲੇ ਜਾਂਦੇ ਸਾਰੇ ਜਣੇ। ਲਓ ਜੀ, ਜਿਹੜਾ ਖੱਟਾ ਅਚਾਰ ਆਪਣਾ ਨਿੰਬੂਆਂ ਦਾ, ਉਹ ਅਚਾਰ ਤਿਆਰ ਹੋ ਚੁੱਕਾ ਜੀ। ਹੁਣ ਜਿਹੜਾ ਆਪਣਾ ਮਿੱਠਾ ਅਚਾਰ ਤਿਆਰ ਹੋਣ ਲੱਗਾ ਜੇ।
ਇਹ ਜਿਹੜਾ ਮਸਾਲਾ ਸੀ ਨਾ, ਇਹ ਆਪਾਂ ਮਿਕਸੀ 'ਚ ਪੀਹ ਲਿਆ ਥੋੜਾ ਜਿਹਾ,
ਹਾਂ,
ਥੋੜਾ ਗ੍ਰਾਈਂਡ ਕਰ ਲਿਆ।
ਗ੍ਰਾਈਂਡ ਕਰ ਲਿਆ, ਤੇ ਇਹਦੇ ਵਿੱਚ ਆ ਪੀਸੀ ਚੀਨੀ ਹੈ, ਇਹ ਵੀ
ਚੀਨੀ ਪਾ ਦਾਂਗੇ। ਸੋ ਜਿਹੜੇ ਮਿੱਠਾ ਅਚਾਰ ਪਸੰਦ ਕਰਦੇ ਨੇ ਉਹ ਚੀਨੀ ਪਾ ਸਕਦੇ ਨੇ। ਨਾਨੀ ਜੀ, ਕਰੀਏ ਸ਼ੁਰੂ?
ਕਰੋ।
ਸ਼ੁਰੂ ਕਰਾਂਗੇ, ਸ਼ੁਰੂ ਕਰ। ਮੈਨੂੰ ਤੇ ਨਿੰਬੂ ਜੇ ਬਾਹਲੇ ਸੋਹਣੇ ਲੱਗੇ ਬਾਹਲਾ।
ਨਹੀਂ ਤਾਂ ਇਹ ਤਾਂ।
ਸੱਜਣੋ, ਮੇਨ ਚੀਜ਼ ਹੈਗੀ ਮਸਾਲਾ, ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਕਿਵੇਂ ਪਾਉਣਾ ਜੀ। ਤੇ ਹੁਣ ਆਪਾਂ ਕਰਾ ਦੇਣਾ ਜੀ ਸਿਰਾ।
ਜੇ ਜੱਟ ਜੇ ਜੱਟ ਵਿਗੜ ਖੜੋਤਾ, ਹੋਸ਼ ਭੁਲਿਆ ਦੂ ਤੇਰੀ। ਨੀ ਜੱਟ ਵਿਗੜੇ ਦਾ ਕੋਈ ਨਾ ਦੇਰੂ, ਨੀ ਜੱਟ ਵਿਗੜੇ ਦਾ ਕੋਈ ਨਾ ਦਾਰੂ।
ਆਏ ਹਾਏ।
ਗੱਲ ਆ 40 ਸੇਰੀ ਕਰ ਦਿਆਂ ਗਜ ਵਰਗੀ, ਔਰਤ ਹੋਵੇ ਮੇਰੀ ਕਰ ਦਿਆਂ ਗਜ ਵਰਗੀ, ਔਰਤ ਹੋਵੇ ਮੇਰੀ ਕਰ ਦਿਆਂ ਗਜ ਵਰਗੀ।
ਲਓ ਜੀ, ਇਹ ਤੇ ਕਹਿੰਦੇ ਬੋਲੀਆਂ ਵਾਲਾ ਅਚਾਰ ਹੀ ਪਿਆ ਅੱਜ। ਸੋ ਆ ਹੁਣ ਪੈ ਰਿਹਾ ਜੀ ਆਪਣਾ ਜਿਹੜਾ ਮਿੱਠਾ ਅਚਾਰ, ਮਿੱਠਾ ਨਿੰਬੂ ਵਾਲਾ ਅਚਾਰ। ਆਓ ਵੀਰ ਜੀ, ਆਓ ਭੈਣ ਜੀ, ਆਓ ਭਰਾ ਜੀ, ਵਧੀਆ ਅਚਾਰ ਖਾਓ, ਘਰੇ ਬਣਾਓ ਤੇ ਨਜ਼ਾਰੇ ਲਓ।
ਤੇ ਨਜ਼ਾਰੇ ਡਾਓ, ਨਜ਼ਾਰੇ, ਨਜ਼ਾਰੇ ਡਾਓ।
ਇਹ ਆਏ ਆ, ਇਹ ਆਪਾਂ ਨੂੰ ਜਿਵੇਂ ਜਿਵੇਂ ਪੁਰਾਣਾ ਹੋਊਗਾ ਉਵੇਂ ਵਧੀਆ ਲੱਗਦਾ।
ਓਨਾ ਹੀ ਵਧੀਆ ਟੇਸਟ ਆਊਗਾ।
ਤੇ ਪਰ ਜਿਹੜਾ ਖੱਟਾ,
ਇਹ ਨਹੀਂ ਕਿ ਹਲੇ ਆਪਣਾ ਤਿਆਰ ਹੋ ਗਿਆ, ਹਲੇ ਆਪਾਂ ਧੁੱਪੇ ਵੀ ਸੁੱਕਣਾ ਪਾਉਣਾ ਹੈ।
ਹਾਂ, ਧੁੱਪ ਲਵਾਉਣ।
ਸੋ ਲਓ ਵੀ ਸੱਜਣੋ, ਆਪਣਾ ਨਿੰਬੂ ਦਾ ਸਪੈਸ਼ਲ ਅਚਾਰ ਬੇਬੇ ਤੇ ਨਾਨੀ ਦੇ ਹੱਥਾਂ ਦਾ ਤਿਆਰ ਹੋ ਚੁੱਕਾ ਜੇ, ਬੜੇ ਹੀ ਸੌਖੇ ਤੇ ਦੇਸੀ ਤਰੀਕੇ ਨਾਲ। ਤੁਸੀਂ ਸਾਰੇ ਜਾਣੇ ਵੀ ਜਰੂਰ ਘਰੇ ਬਣਾਇਓ ਤੇ ਸਾਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਾ। ਹਾਂਜੀ ਬੇਬੇ।
ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ।
ਹਾਂਜੀ, ਸੋ ਨਾਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you ਨਾਨੀ ਦਾ ਤੇ ਬੇਬੇ ਦਾ।
ਹਾਂ ਬੇਟੇ। ਨਹੀਂ, ਧੰਨਵਾਦ ਤਾਂ ਸਾਰਿਆਂ ਦਾ।
ਸੋ ਮਿਲਦੇ ਅਗਲੇ ਵਲੌਗ ਵਿੱਚ। ਸੋ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ, ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ ਜੀ। ਬਾਏ ਬਾਏ ਬੇਬੇ, ਬਾਏ।
ਬਾਏ ਬਾਏ। ਮੇਰੇ ਹੱਥ ਲਿਬੜੇ, ਤੁਸੀਂ ਲਿਬੜ ਜਾਓਗੇ, ਮੈਂ ਅਚਾਰ ਪਾਉਣੀ ਹੈ ਜੇ ਹੋਰ।
<laughs> ਠੀਕ ਆ ਜੀ, ਬਣਾਇਓ ਜਰੂਰ ਸਾਰੇ ਜਾਣੇ।